Waheguru. ਹਾਂਜੀ ਸੰਗਤ ਜੀ, ਵਾਹਿਗੁਰੂ ਇੱਕ ਸ਼ਬਦ ਹੈ ਔਰ ਇਹ ਸ਼ਬਦ ਨੂੰ ਅਸੀਂ ਪੂਰੀ ਤਰ੍ਹਾਂ ਸਮਝ ਵੀ ਨਹੀਂ ਸਕਦੇ ਤੇ ਪੂਰੀ ਤਰ੍ਹਾਂ ਅਸੀਂ ਇਹਦੀ ਕਦਰ ਵੀ ਨਹੀਂ ਪਾ ਸਕਦੇ। ਇਹ ਉਹ ਸ਼ਬਦ ਹੈ ਜਿਸ ਦਾ ਜਾਪ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਖਸ਼ਿਆ ਹੈ। ਕਿਉਂ? ਵਾਹਿਗੁਰੂ ਸ਼ਬਦ ਦਾ ਅਰਥ ਹੈ ਵਾਹ ਅਚਰਜਤਾ, ਅਮੇਜ਼ਿੰਗ। ਗੁਰੂ ਉਹ ਪਰਮਾਤਮਾ, ਪਰਮਾਤਮਾ ਤੂੰ ਇੰਨਾ ਅਚਰਜਮਈ ਹੈ, ਅਸੀਂ ਤੈਨੂੰ ਸਮਝ ਨਹੀਂ ਸਕਦੇ, ਪਰ ਅਸੀਂ ਇਸ ਸ਼ਬਦ ਨਾਲ ਵਾਹਿਗੁਰੂ ਤੇਰੀ ਸਿਫਤ ਸਲਾਹ ਕਰ ਸਕਦੇ ਹਾਂ, ਜੇ ਤੇਰੀ ਬਖਸ਼ਿਸ਼ ਹੋਵੇ। ਵਾਹ ਅਚਰਜਤਾ ਗੁਰੂ ਪਰਮਾਤਮਾ। ਪਰਮਾਤਮਾ ਜੀ, ਤੂੰ ਅਚਰਜ ਹੈ, ਤੇਰੇ ਕੌਤਕ ਹੈਰਾਨੀਜਨਕ ਨੇ, ਤੇਰਾ ਇਹ ਸੰਸਾਰ ਦਾ ਖੇਡ ਸਾਡੀ ਸਮਝ ਤੋਂ ਬਾਹਰ ਹੈ। ਅਸੀਂ ਤੇਰੀ ਸਿਫਤ ਸਲਾਹ ਕਰ ਸਕਦੇ ਹਾਂ, ਤੇਰੇ ਗੁਣ ਗਾ ਸਕਦੇ ਹਾਂ, ਪਰ ਤੇਰਾ ਅੰਤ ਨਹੀਂ ਪਾ ਸਕਦੇ। ਤੇਰੇ ਗੁਣਾਂ ਦਾ ਅੰਤ ਨਹੀਂ ਪਾ ਸਕਦੇ, ਤੇਰੇ ਗੁਣ ਸਾਰੇ ਅਸੀਂ ਬਿਆਨ ਨਹੀਂ ਕਰ ਸਕਦੇ। ਜੇ ਅਸੀਂ ਗੌਰ ਨਾਲ ਦੇਖੀਏ ਕਿ ਜਿਹੜੀ ਇਹ ਪਰਮਾਤਮਾ ਦੀ ਖੇਡ ਆ, ਇਹ ਕਿੰਨੀ ਹੈਰਾਨੀਜਨਕ ਆ, ਕਿੰਨੀ ਅਚਰਜਮਈ ਆ, ਕਿੰਨੀ ਤਰ੍ਹਾਂ ਦੀ ਪਰਮੇਸ਼ਰ ਨੇ ਦੁਨੀਆ ਬਣਾਈ ਆ, ਕਿੰਨੇ ਤਰ੍ਹਾਂ ਦੇ ਜੀ ਜੰਤ, ਖੰਡ ਬ੍ਰਹਿਮੰਡ, ਧਰਤੀ, ਪਾਣੀ, ਪਾਤਾਲ, ਸਾਡੀ ਸਮਝ ਤੋਂ ਬਾਹਰ ਦੀਆਂ ਗੱਲਾਂ ਨੇ। ਸਾਇੰਸਦਾਨ ਹੌਲੀ ਹੌਲੀ ਇਹਨਾਂ ਚੀਜ਼ਾਂ ਤੱਕ ਪਹੁੰਚ ਰਹੇ ਨੇ, ਪਰ ਬਹੁਤ ਕਿਤੇ ਤਿਲ ਮਾਤਰ। ਬਹੁਤ ਇਸ ਤਰ੍ਹਾਂ ਦੀ ਚੀਜ਼ਾਂ ਨੇ ਜਿਹਦੇ ਤੱਕ ਅਜੇ ਸਾਇੰਸ ਪਹੁੰਚ ਨਹੀਂ ਸਕੀ ਤੇ ਨਾ ਕਦੇ ਪਹੁੰਚ ਸਕੂਗੀ, ਕਿਉਂਕਿ ਉਹ ਪਰਮੇਸ਼ਰ ਬੇਅੰਤ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਕਿਸ ਤਰ੍ਹਾਂ ਕੀੜੀ ਤੋਂ ਲੈ ਕੇ ਹਾਥੀ ਤੱਕ ਸਾਰਿਆਂ ਦੇ ਵਿੱਚ ਉਹਦੀ ਸਮਰੱਥਾ, ਉਹਦੀ ਤਾਕਤ ਆ। ਉਹ ਕਿੰਨੀ ਛੋਟੀ ਆ ਤੇ ਉਹ ਕਿੰਨਾ ਵੱਡਾ, ਸਾਰਿਆਂ ਵਿੱਚ ਉਹ ਇੱਕ ਸਮਾਨ ਆ। ਤੇ ਕਿਸ ਚੀਜ਼ ਦੇ ਆਸਰੇ ਜੀ ਜਿਹੜੇ ਹੈਗੇ ਨੇ ਜਾਨਦਾਰ, ਉਹ ਕਿਵੇਂ ਚੱਲ ਰਹੇ ਨੇ, ਤੁਰ ਫਿਰ ਰਹੇ ਨੇ, ਉਹਨਾਂ ਦੇ ਅੰਦਰ ਇੱਕ ਕੀੜੀ ਤੋਂ ਲੈ ਕੇ ਹਾਥੀ ਤੱਕ ਕਿਸ ਤਰ੍ਹਾਂ ਉਹਨਾਂ ਦੇ ਅੰਦਰ ਦਾ ਸਿਸਟਮ ਹੈ, ਕਿਵੇਂ ਸਾਹ ਲੈ ਰਹੇ ਨੇ, ਕਿਵੇਂ ਉਹਨਾਂ ਦਾ ਸਾਰਾ ਕੁਝ ਚੱਲ ਰਿਹਾ ਤੇ ਕੀ ਚੀਜ਼ ਆ ਜਿਹੜੀ ਨਿਕਲ ਜਾਂਦੀ ਆ ਜਦੋਂ ਜੀਵ ਮਿੱਟੀ ਦੀ ਢੇਰੀ ਹੋ ਜਾਂਦਾ। ਇਹ ਸਾਰੀਆਂ ਗੱਲਾਂ ਅਸੀਂ ਨਹੀਂ ਸਮਝ ਸਕਦੇ। ਅਸੀਂ ਸਾਰੇ ਜਾਣਦੇ ਹਾਂ ਕਿ ਕਈ ਦਫਾ ਸਾਡੇ ਮਨ ਦੇ ਵਿੱਚ ਕੋਈ ਗੱਲ ਆਉਂਦੀ ਆ ਤੇ ਉਹ ਪੂਰੀ ਹੋ ਜਾਂਦੀ ਆ। ਕਿਸੇ ਦਾ ਬੋਲਿਆ ਪੂਰਾ ਹੋ ਜਾਂਦਾ, ਕਿਸੇ ਦਾ ਕਿਹਾ ਸੱਚ ਹੋ ਜਾਂਦਾ, ਕਿਸੇ ਨੂੰ ਪਰਮੇਸ਼ਰ ਨੇ ਆਪਣੀ ਇਸ ਤਰ੍ਹਾਂ ਸਮਰੱਥਾ ਬਖਸ਼ ਦਿੱਤੀ ਕਿ ਉਹ ਕਿਸੇ ਬਾਰੇ ਦੱਸ ਸਕਦਾ। ਕਿਸੇ ਨੂੰ ਪਰਮੇਸ਼ਰ ਨੇ ਆਪਣੇ ਨਵ ਨਿਧੀਆਂ ਖਜ਼ਾਨੇ ਦੇ ਦਿੱਤੇ, ਉਹਦੇ ਭੰਡਾਰ ਭਰੇ ਨੇ, ਉਹਦੇ ਗੁਣਾਂ ਦੇ, ਉਹਦੀ ਭਗਤੀ ਦੇ, ਉਹਦੇ ਪਦਾਰਥਾਂ ਦੇ। ਅਸੀਂ ਉਹਦਾ ਨਹੀਂ ਅੰਤ ਪਾ ਸਕਦੇ, ਪਰ ਕਰ ਸਕਦੇ ਹਾਂ ਤਾਂ ਇੱਕ ਚੀਜ਼ ਕਿ ਅਸੀਂ ਉਹਦੇ ਗੁਣ ਗਾ ਸਕਦੇ ਹਾਂ, ਉਹਦੀ ਸਿਫਤ ਸਲਾਹ ਕਰ ਸਕਦੇ ਹਾਂ। ਇਹਦੇ ਲਈ ਸਾਨੂੰ ਇਹ ਵਾਹਿਗੁਰੂ ਗੁਰਮੰਤਰ ਮਿਲਿਆ ਹੈ। ਇਹ ਬਹੁਤ ਵੱਡਾ ਸ਼ਬਦ ਹੈ। ਇਹਦੇ ਨਾਲ ਜੋ ਪ੍ਰਾਪਤ ਹੋ ਸਕਦਾ ਹੈ, ਕਿਸੇ ਹੋਰ ਚੀਜ਼ ਨਾਲ ਨਹੀਂ। ਜਦੋਂ ਅਸੀਂ ਵਾਹਿਗੁਰੂ ਦਾ ਜਾਪ ਕਰਦੇ ਹਾਂ ਨਾ, ਕਦੇ ਜਦੋਂ ਸਾਡਾ ਹੌਲੀ ਹੌਲੀ ਇਹਦੇ ਵਿੱਚ ਮਨ ਟਿਕਣਾ ਸ਼ੁਰੂ ਹੋ ਜਾਂਦਾ, ਪਰਮੇਸ਼ਰ ਦੀ ਰਹਿਮਤ ਹੁੰਦੀ ਆ, ਬੜੀਆਂ ਪ੍ਰਾਪਤੀਆਂ ਹੁੰਦੀਆਂ ਨੇ, ਬੜੇ ਅਚਰਜ ਦੇ ਵਿੱਚ ਜੀਵ ਚਲੇ ਜਾਂਦਾ। ਸਾਨੂੰ ਕਦੇ ਨਹੀਂ ਕਹਿਣਾ ਚਾਹੀਦਾ ਕਿ ਇਹ ਕੋਈ ਤੋਤਾ ਰਟਣਾ, ਅਸੀਂ ਜਾਪ ਕਿਉਂ ਕਰੀਏ। ਇਸ ਜਾਪ ਤੋਂ ਹੀ ਸਭ ਕੁਝ ਮਿਲਦਾ। So Waheguru is a word to recite, to praise God, because He has given us enormous, enormous stuff to use to lead a good life. Water is free, air is free. The ones are necessities. Luxuries are man-made. And life can be led without luxuries, but not without necessities. We have seen in the time of COVID how the oxygen was getting so expensive And there was the times when there was no oxygen in some places. They were running around to get it from other countries. How God has given oxygen free to us. All this earth, water, everything. He has blessed us. But we always forget to thank Him. So Waheguru word is to thank Him. Wah means amazing, amazing. Guru means God. God, you are amazing. We can never thank you enough. You are everything to us. You have given us this human life so we can merge with you by praying on your name. This is such a wonderful word to do his prayer, to recite on his name. Once a person goes so thoughtless that he indulges in this or she indulges in this recitement to the point that they even forget themselves. So this means they are doing the prayers with such concentration that they even forget their body. They don't feel their body. And there are so many other things happen that lead us to God's door, and then his house, then his palace. He blesses us that we come to realize the reality of life. We live a blissful life. We are always happy at heart. All anger, lust, greediness, everything goes out from our body. And we become so pure if we keep reciting on his name. And this word Waheguru is the best to recite, to praise him, to thank him.
ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।